ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਇਹ ਵੀਡੀਓ ਕੋਈ ਪੋਲੀਟੀਕਲ ਵੀਡੀਓ ਨਹੀਂ, ਬਲਕਿ ਇੱਕ ਕ੍ਰਾਈਮ ਸਟੋਰੀ ਹੈ। ਕ੍ਰਾਈਮ ਉਹਨਾਂ ਲੋਕਾਂ ਨੇ ਕੀਤਾ ਹੈ ਜਿਹੜੇ ਵੱਡੇ ਸੁਪਨੇ ਲੈ ਕੇ ਦਿੱਲੀ ਪਹੁੰਚੇ ਸੀ। ਪਿਆਰੇ ਦਰਸ਼ਕੋ, ਤੁਹਾਨੂੰ ਇਹ ਪਤਾ ਹੀ ਹੈ ਕਿ ਸਾਡੇ ਦੇਸ਼ ਦੇ ਲੱਖਾਂ ਨੌਜਵਾਨ ਆਏ ਸਾਲ ਵੱਡੇ ਵੱਡੇ ਸੁਪਨੇ ਸਿਰਜਦੇ ਨੇ ਤੇ ਦਿੱਲੀ ਪਹੁੰਚ ਜਾਂਦੇ ਨੇ ਕਿ U P S C clear ਕਰਨਾ ਹੈ, ਆਈ ਏ ਐਸ ਬਣਨਾ, ਆਈ ਪੀ ਐਸ ਬਣਨਾ ਹੈ। ਇਹ ਉਹਨਾਂ ਦੀ ਸਟੋਰੀ ਹੈ। ਉਹਦੇ ਵਿੱਚ ਦੋ ਮੇਨ ਕਰੈਕਟਰ ਨੇ। ਇੱਕ ਤਾਂ ਕੁੜੀ ਹੈ ਅੰਮ੍ਰਿਤਾ ਚੌਹਾਨ, ਇੱਕੀ ਸਾਲ ਦੀ ਹੈ, ਪੀਤਲ ਨਗਰੀ ਮੁਰਾਦਾਬਾਦ ਦੀ ਰਹਿਣ ਵਾਲੀ, ਬੀ ਐਸ ਸੀ ਕੀਤੀ ਹੋਈ ਸੀ ਫੋਰੈਂਸਿਕ ਸਾਇੰਸ ਦੇ ਵਿੱਚ ਇਸ ਦੀ। ਤੇ ਦੂਜਾ ਰਾਮਕੇਸ਼ ਮੀਨਾ ਹੈ, ਇਹਦੀ ਬੱਤੀ ਸਾਲ ਦੀ ਉਮਰ ਔਰ ਇਹ ਕਈ ਸਾਲਾਂ ਤੋਂ ਯੂਪੀ ਦੇ U P S C ਦੀ ਤਿਆਰੀ ਕਰ ਰਿਹਾ ਸੀ ਦਿੱਲੀ ਦੇ ਵਿੱਚ ਰਹਿ ਕੇ, ਗਾਂਧੀ ਵਿਹਾਰ ਦੇ ਫਲੈਟ ਦੇ ਵਿੱਚ ਰਹਿ ਕੇ ਤਕਰੀਬਨ ਚਾਰ ਪੰਜ ਸਾਲ ਤੋਂ ਤਿਆਰੀ ਕਰ ਰਿਹਾ ਸੀ। ਇਸ ਤਰ੍ਹਾਂ ਦੇ ਕਾਫੀ ਲੋਕ ਹੁੰਦੇ ਨੇ ਜਿਹੜੇ ਲੱਗੇ ਰਹਿੰਦੇ ਨੇ, ਸਿਰੜੀ ਹੁੰਦੇ ਨੇ ਕਿ ਆਖਰ ਕਦੇ ਤਾਂ ਅਸੀਂ ਕਲੀਅਰ ਕਰਾਂਗੇ। ਪਹਿਲੇ ਚਾਂਸ ਕਲੀਅਰ ਕਰਨਾ ਕਾਫੀ ਔਖਾ ਹੁੰਦਾ, ਬਹੁਤ ਵਾਰ ਨਹੀਂ ਕਰ ਸਕਦੇ। ਦੂਜਾ, ਤੀਜਾ, ਚੌਥਾ ਚਾਂਸ ਲੋਕ ਲੈਂਦੇ ਨੇ ਪ੍ਰੋਪਰ ਚ ਆਉਣ ਲਈ। ਮੇਰੀ ਇਸ ਸਟੋਰੀ ਨਾਲ ਥੋੜ੍ਹੀ ਜਿਹੀ ਇਸ ਕਰਕੇ ਵੀ ਦਿਲਚਸਪੀ ਬਣੀ ਕਿਉਂਕਿ ਮੈਂ ਖੁਦ ਡਾਇਰੈਕਟਰ ਰਿਹਾ ਆਈ ਏ ਐਸ ਟ੍ਰੇਨਿੰਗ ਸੈਂਟਰ ਦਾ, ਪੰਜਾਬੀ ਯੂਨੀਵਰਸਿਟੀ ਦਾ। ਉੱਥੋਂ ਵੀ ਬਹੁਤ ਸਾਰੇ ਬੱਚੇ ਸਾਡੇ ਕੁਛ ਦਿਨ ਮਹੀਨਿਆਂ ਦੀ ਟ੍ਰੇਨਿੰਗ ਲੈ ਕੇ ਦਿੱਲੀ ਚਲੇ ਜਾਂਦੇ ਸੀ। ਖੈਰ, ਕਹਾਣੀ ਇਹ ਹੈ ਕਿ ਅੰਮ੍ਰਿਤਾ ਚੌਹਾਨ ਤੇ ਰਾਮਕੇਸ਼ ਮੀਨਾ ਇਹ ਦੋਨੇ ਜਿਹੜਾ ਹੈ ਮਿਲ ਗਏ, ਇਕੱਠੇ ਹੋ ਗਏ, ਦੋਸਤੀ ਹੋ ਗਈ। ਤੇ ਇਹ ਵੀ ਗੱਲ ਸਭ ਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਲਿਵ ਇਨ ਰਿਲੇਸ਼ਨ ਨੂੰ ਕਾਫੀ ਜਿਹੜਾ ਹੈ ਉਹ ਪਸੰਦ ਕਰਦੇ ਨੇ, ਖਰਚਾ ਵੀ ਬਚ ਜਾਂਦਾ, ਇਕੱਠੇ ਰਹਿੰਦੇ ਨੇ ਤੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ, ਬਦਲੀ ਹੋਈ ਹੈ ਗੱਲ। ਹੁਣ ਤਾਂ ਉੱਤਰਾਖੰਡ ਵਾਲਿਆਂ ਨੇ ਕਹਿ ਵੀ ਦਿੱਤਾ ਕਿ ਜੇ ਅਠਾਰਾਂ ਸਾਲ ਤੋਂ ਵੀ ਘੱਟ ਆ, ਅਸੀਂ ਉਹਦੇ ਪੇਰੈਂਟਸ ਨੂੰ ਨਹੀਂ ਦੱਸਾਂਗੇ, ਯਾਨੀ ਇਨ ਏ ਵੇ ਲਿਵ ਇਨ ਰਿਲੇਸ਼ਨਸ਼ਿਪ ਨੂੰ ਐਕਸੈਪਟ ਕਰ ਰਹੀ ਹੈ ਸੁਸਾਇਟੀ। ਖੈਰ, ਇਹ ਜਿਹੜਾ ਰਾਮਕੇਸ਼ ਮੀਨਾ ਜਿਹੜਾ ਅਮ, ਕਈ ਸਾਲਾਂ ਤੋਂ ਉੱਥੇ U P S C ਦੀ ਤਿਆਰੀ ਕਰ ਰਿਹਾ ਸੀ, ਗਾਂਧੀ ਵਿਹਾਰ ਦੇ ਇੱਕ ਫਲੈਟ 'ਚ ਰਹਿੰਦਾ ਸੀ ਤੇ ਪੱਚੀ ਗਜ਼ ਦਾ ਸਾਰਾ ਹੀ ਇੱਕ ਕਮਰਾ ਸੀ ਉਹਦੇ ਕੋਲ, ਇੱਕ ਮਕਾਨ ਕਹਿ ਲਓ, ਜਿਹਦੇ 'ਚ ਇੱਕ ਕਿਚਨ ਸੀ, ਇੱਕ ਵਾਸ਼ਰੂਮ ਸੀ, ਇੱਕ ਉਹਦਾ ਰਹਿਣ ਦਾ, ਪੜ੍ਹਨ ਦਾ ਸਾਰਾ ਉਹ ਜੋ ਵੀ ਹੈ ਉਹਦਾ ਕਮਰਾ ਸੀ।
ਤੇ ਅੰਮ੍ਰਿਤਾ ਚੌਹਾਨ ਨਾਲ ਜਦੋਂ ਦੋਸਤੀ ਹੁੰਦੀ ਹੈ, ਉਹ ਵੀ ਇਹਦੇ ਕੋਲ ਆ ਜਾਂਦੀ ਹੈ, ਦੋਨੇ ਇਕੱਠੇ ਰਹਿਣ ਲੱਗ ਜਾਂਦੇ ਨੇ। ਇਹ ਅਕਸਰ ਦੇਖਣ ਨੂੰ ਮਿਲਿਆ, ਰਹਿੰਦੇ ਨੇ, ਲਿਵ ਇਨ ਪਾਰਟਨਰ ਹੋ ਜਾਂਦੇ ਨੇ, ਐਂ ਕਹਿ ਲਈਏ ਆਪਾਂ। ਤੇ ਇਹ ਵੀ ਗੱਲ ਆਮ ਹੈ ਕਿ ਜਦੋਂ ਇਕੱਠੇ ਰਹਿੰਦੇ ਨੇ, ਫਿਰ ਕਿਸੇ ਨਾ ਕਿਸੇ ਗੱਲੋਂ ਦੋ ਚਾਰ ਪੰਜ ਮਹੀਨੇ ਬਾਅਦ ਉਹਨਾਂ ਦਾ ਲੜਾਈ ਝਗੜਾ, ਜਿਹਨੂੰ ਬ੍ਰੇਕਅਪ ਕਹਿੰਦੇ ਨੇ, ਬ੍ਰੇਕਅਪ ਹੋ ਜਾਂਦਾ। ਇਹ ਵੀ ਗੱਲ ਹੈ, ਅੱਜ ਕੱਲ੍ਹ ਇਹ ਆਮ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ। ਤੋ ਇਹਨਾਂ ਦਾ ਵੀ ਬ੍ਰੇਕ ਬ੍ਰੇਕਅਪ ਹੋ ਗਿਆ ਪੰਜ ਸੱਤ ਮਹੀਨੇ ਬਾਅਦ। ਤਾਂ ਹੁਣ ਜਦੋਂ ਬ੍ਰੇਕਅਪ ਹੁੰਦਾ ਹੈ ਤਾਂ ਫਿਰ ਕਹਾਣੀ ਇੱਕ ਟਵਿਸਟ ਲੈਂਦੀ ਹੈ। ਇਸੇ ਮਹੀਨੇ 'ਚ ਪੰਜ ਅਕਤੂਬਰ ਦੀ ਰਾਤ ਨੂੰ ਇਸੇ ਕਮਰੇ ਦੇ ਵਿੱਚ, ਜਿਹਦਾ ਮੈਂ ਜ਼ਿਕਰ ਕਰਕੇ ਹਟਿਆ, ਗਾਂਧੀ ਵਿਹਾਰ ਦਾ, ਉਹਦੇ 'ਚ ਇੱਕ ਬਲਾਸਟ ਹੁੰਦਾ ਔਰ ਬਲਾਸਟ ਦੀ ਆਵਾਜ਼ ਸੁਣ ਕੇ ਤਿਮਾਰਪੁਰ ਥਾਣੇ ਤੇ ਜਿਹੜੇ ਪੁਲਿਸ ਵਾਲੇ ਨੇ ਉੱਥੇ ਪਹੁੰਚਦੇ ਨੇ, ਫਾਇਰ ਬ੍ਰਿਗੇਡ ਵੀ ਪਹੁੰਚ ਜਾਂਦੀ ਹੈ। ਜਦੋਂ ਕਮਰਾ ਖੋਲ੍ਹ ਕੇ ਦੇਖਿਆ ਜਾਂਦਾ ਹੈ, ਜਿਹੜਾ ਅੰਦਰੋਂ ਬੰਦ ਹੁੰਦਾ, ਅੰਦਰੋਂ ਬੰਦ ਹੁੰਦਾ, ਤੇ ਉਹ ਖੋਲ੍ਹ ਕੇ ਦੇਖਿਆ ਜਾਂਦਾ ਹੈ ਤੇ ਉਹਦੇ ਚੋਂ ਇੱਕ ਲਾਸ਼ ਜਿਹੜੀ ਮਿਲਦੀ ਹੈ, ਜਿਹਨੂੰ ਫਿਰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਇਹ ਲਾਸ਼ ਕਿਹਦੀ ਸੀ? ਰਾਮਕੇਸ਼ ਮੀਨਾ ਦੇ, ਜਿਹਦਾ ਮੈਂ ਜ਼ਿਕਰ ਕਰਕੇ ਹਟਿਆ ਕਿ ਚਾਰ ਪੰਜ ਸਾਲ ਤੋਂ ਉਹ ਤਿਆਰੀ ਕਰ ਰਿਹਾ ਸੀ U P S C ਦੀ। ਲੱਗਿਆ, ਸ਼ੁਰੂ 'ਚ ਲੱਗਿਆ, ਪੁਲਿਸ ਵਾਲਿਆਂ ਨੂੰ ਵੀ ਲੱਗਿਆ ਵੀ ਇਹ ਤਾਂ ਏ ਸੀ ਦਾ ਕੰਪਰੈਸ਼ਰ ਫਟ ਗਿਆ ਹੋਊਗਾ, ਬਲਾਸਟ ਹੋ ਗਿਆ ਹੋਊਗਾ, ਪਰ ਕਹਾਣੀ ਬਦਲ ਜਾਂਦੀ ਹੈ। ਕਾਫੀ ਦਿਨ ਲੱਗਦੇ ਨੇ ਬਦਲਣ ਨੂੰ, ਯਾਨੀ ਦਸ ਪੰਦਰਾਂ ਦਿਨ ਲੱਗ ਜਾਂਦੇ ਨੇ ਸਾਰੀ ਕਹਾਣੀ 'ਚ ਟਵਿਸਟ ਆਉਣ ਨੂੰ। ਹੁੰਦਾ ਕੀ ਹੈ ਕਿ ਇਹ ਕਿਹਾ ਜਾਂਦਾ ਜੀ, ਸ਼ੱਕ ਤਾਂ ਅਕਸਰ ਹੁੰਦਾ ਵੀ ਇਹ ਜਿਹੜੇ ਹੈ ਨੈਚੁਰਲ ਨਹੀਂ, ਇਹ ਬਲਾਸਟ ਨਹੀਂ ਹੋਇਆ, ਇਹ ਕਤਲ ਹੋਇਆ। ਤੇ ਕਤਲ ਹੁਣ ਕਿਵੇਂ ਪਤਾ ਲੱਗਿਆ, ਕਿਵੇਂ ਸ਼ੱਕ ਕਿਵੇਂ ਹੋਇਆ, ਇਹ ਵੀ ਬੜੇ ਜਿਹੜੀ ਹੈ ਅਜੀਬ ਜਿਹੀ ਕਹਾਣੀ ਹੋਈ। ਇੱਥੇ ਹੋਇਆ ਇਹ ਕਿ ਜਿਹੜਾ ਬਲਾਸਟ ਹੋਇਆ, ਉਹ ਜਿਹੜਾ ਸਿਲੰਡਰ ਸੀ ਉਹ ਕਿਚਨ 'ਚ, ਮੈਂ ਤੁਹਾਨੂੰ ਦੱਸਿਆ ਸੀ ਨਾ, ਇੱਕ ਕਿਚਨ ਹੈ, ਇੱਕ ਵਾਸ਼ਰੂਮ ਹੈ, ਇੱਕ ਬੈੱਡਰੂਮ ਹੈ। ਜਿਹੜਾ ਸਿਲੰਡਰ ਹੈ ਉਹ ਕਿਚਨ 'ਚ ਨਹੀਂ ਸੀ, ਉਹ ਜਿਹੜਾ ਹੈ ਉਹ ਬੈੱਡਰੂਮ 'ਚ ਕਿਵੇਂ ਚਲਾ ਗਿਆ? ਫਿਰ ਬੰਦਾ ਜਿਹੜਾ ਜਿਹਦੀ ਮੌਤ ਹੋਈ ਹੈ ਉਹ ਇੱਧਰ ਉੱਧਰ ਭੱਜਦਾ ਕਿਤੇ ਵੀ ਨਹੀਂ, ਉਹ ਤਾਂ ਪਿਆ ਨਜ਼ਰ ਆਉਂਦਾ ਸੀ ਵੀ ਅੱਗ ਲੱਗੀ ਹੋਈ ਹੈ, ਜਲ ਗਿਆ ਉਹ ਤਾਂ। ਤਾਂ ਸ਼ੱਕ ਹੁੰਦਾ ਜਦੋਂ, ਤੇ ਉਹ ਸ਼ੱਕ ਤੋਂ ਫਿਰ ਦੁਬਾਰਾ ਜਾਂਚ ਸ਼ੁਰੂ ਕਰਦੀ ਹੈ ਪੁਲਿਸ। ਤੇ ਪੁਲਿਸ ਫਿਰ ਜਦੋਂ ਜਾਂਚ ਕਰਦੀ ਹੈ, ਸੀ ਸੀ ਟੀ ਵੀ ਦੇਖਦੀ ਹੈ। ਉੱਥੇ ਇੱਕ ਮਕਾਨ ਜਿਹੜਾ ਹੈ ਸੱਠ ਨੰਬਰ, ਉਹਦੇ 'ਚ ਸੀ ਸੀ ਟੀ ਵੀ ਲੱਗੇ ਹੁੰਦੇ ਨੇ। ਉੱਥੋਂ ਫਿਰ ਜਿਹੜਾ ਪਤਾ ਲੱਗਦਾ ਕਿ ਪੰਜ ਅਕਤੂਬਰ ਦੀ ਰਾਤ ਨੂੰ ਦੋ ਵੱਜ ਕੇ ਅਠਾਰਾਂ ਮਿੰਟ ਤੇ ਮਾਸਕ ਪਹਿਨੇ ਹੋਏ ਨੇ, ਦੋ ਬੰਦੇ ਆਉਂਦੇ ਨੇ ਤੇ ਜਿਹੜੇ ਉਨਤਾਲੀ ਮਿੰਟ ਬਾਅਦ ਉਹ ਬੰਦੇ ਵਾਪਸ ਚਲੇ ਜਾਂਦੇ ਨੇ। ਇਹ ਸੀਸੀਟੀਵੀ ਦੱਸਦੀ ਹੈ ਕਿ ਇਸ ਤਰ੍ਹਾਂ ਉੱਥੇ ਘਟਨਾ ਵਾਪਰੀ ਹੈ। ਹੁਣ ਉਹ ਪੁਲਿਸ ਨੂੰ ਜਿਹੜਾ ਸ਼ੱਕ ਹੋ ਗਿਆ। ਅਸਲ ਦੇ ਵਿੱਚ ਕਹਾਣੀ ਇਹ, ਹੁਣ ਪਹਿਲਾਂ ਇਹ ਦੱਸਦਾ ਬੰਦੇ ਕੌਣ ਨੇ। ਬੰਦੇ ਜਿਹੜਾ ਦੋ ਹੋਰ ਨੇ, ਤਿੰਨ ਇਹਦੇ 'ਚ ਦੋ ਕਰੈਕਟਰ ਤਾਂ ਪਹਿਲਾਂ ਦੱਸ ਹੀ ਦਿੱਤੇ, ਦੋ ਹੋਰ ਆ ਜਾਂਦੇ ਨੇ ਕਿਰਦਾਰ। ਇੱਕ ਅੰਮ੍ਰਿਤਾ ਚੌਹਾਨ ਦਾ ਐਕਸ ਬੁਆਏਫਰੈਂਡ, ਇਹ ਵੀ ਅੱਜ ਕੱਲ੍ਹ ਬਹੁਤ ਚੱਲਦਾ। ਹੁਣ ਉਹ ਬੁਆਏਫਰੈਂਡ ਇੱਕ ਤਾਂ ਮਾਰਤਾ, ਦੂਜਾ ਬੁਆਏਫਰੈਂਡ ਜਿਹੜਾ ਉਹ ਜਿਹੜਾ ਪਹਿਲਾਂ ਹੁੰਦਾ ਸੀ ਸੁਮੀਤ ਕਸ਼ਯਪ, ਉਹ ਸਤਾਈ ਸਾਲ ਦਾ। ਫਿਰ ਉਹਦਾ ਵੀ ਇੱਕ ਦੋਸਤ ਹੈ ਸੰਦੀਪ ਕੁਮਾਰ, ਉਹਨੇ ਆਪਦੇ ਦੋਸਤ ਨੂੰ ਨਾਲ ਲਿਆ ਇਹਦੀ ਮਦਦ ਲਈ। ਯਾਨੀ ਇਹ ਉਦੋਂ ਫਿਰ ਕਹਾਣੀ ਮੋੜ ਲੈ ਲੈਂਦੀ ਹੈ ਨਵਾਂ, ਕਿ ਜਦੋਂ ਸੀਸੀਟੀਵੀ ਦੱਸਦਾ ਕਿ ਇਹਦੇ 'ਚ ਕਹਾਣੀ ਇਸ ਤਰ੍ਹਾਂ ਬਣੀ ਹੈ ਕਿ ਉਹ ਉਹਦੇ ਬੁਆਏਫਰੈਂਡ ਦੀ ਮਦਦ ਨਾਲ ਇਹ ਸਾਰਾ ਕੁਝ ਹੋਇਆ। ਹੁਣ ਮੋਬਾਈਲ ਦੀ ਲੋਕੇਸ਼ਨ ਦੇਖੀ ਜਾਂਦੀ ਹੈ। ਲੋਕੇਸ਼ਨ ਜਿਹੜੀ ਮੋਬਾਈਲ ਦੀ ਹੈ ਉਹ ਇੱਥੇ ਪਰ ਲੋਕਾਂ ਉੱਥੇ ਇੱਕ ਮਦਰ ਡੈਰੀ ਹੈ, ਉੱਥੇ ਉੱਥੋਂ ਪਤਾ ਲੱਗਦਾ, ਉੱਥੇ ਜਾ ਕੇ ਉਹ ਚਾਹ ਪਾਣੀ ਪੀਂਦਾ ਸੀ, ਉਹਦੇ ਦੋਸਤ ਸੀ। ਉੱਥੋਂ ਪੁਲਿਸ ਨੂੰ ਪਤਾ ਲੱਗਦਾ ਵੀ ਕੌਣ ਇਹਦੇ ਕੋਲ ਸੀ, ਕਿੱਥੇ ਰਹਿੰਦਾ ਸੀ, ਕੌਣ ਸੀ, ਹੋਰ ਕਿਹੜੀ ਕੁੜੀ, ਕੀ ਨਾਂ ਆ ਉਹਦਾ, ਸਾਰਾ ਕੁਛ। ਉਹਦੀ ਜਦੋਂ ਲੋਕੇਸ਼ਨ ਦੇਖੀ ਜਾਂਦੀ ਹੈ ਤੇ ਉੱਥੇ ਫਿਰ ਪਤਾ ਲੱਗਦਾ ਕਿ ਇਹ ਤਾਂ ਉਹਦੀ ਲੋਕੇਸ਼ਨ, ਉਹਦੇ ਮੋਬਾਈਲ ਇੱਥੇ ਸੀ। ਉਹ ਤੋਂ ਫਿਰ ਦੂਜੇ ਜਿਹੜੇ ਉਹਦੇ ਦੋਸਤਾਂ ਦਾ ਪਤਾ ਲੱਗਦਾ, ਯਾਨੀ ਉਹਨਾਂ ਨੂੰ ਮੁਰਾਦਾਬਾਦ ਤੋਂ, ਤਿੰਨੇ ਮੁਰਾਦਾਬਾਦ ਦੇ ਸੀ, ਉੱਥੋਂ ਜਾ ਕੇ ਫੜ ਲਿਆ ਜਾਂਦਾ। ਵੈਸੇ ਕੋਸ਼ਿਸ਼, ਕਿਉਂਕਿ ਉਹ ਫੋਰੈਂਸਿਕ ਸਾਇੰਸ ਦੇ ਵਿੱਚ ਬੀ ਐਸ ਸੀ ਸੀ, ਉਹਨੂੰ ਲੱਗਦਾ ਸੀ ਕਿ ਮੈਂ ਸਾਰੇ ਸਬੂਤ ਮਿਟਾ ਦੂੰ, ਲੇਕਿਨ ਜਦੋਂ ਫੜੇ ਜਾਂਦੇ ਨੇ ਫਿਰ ਉਹ ਆਪਦੀ ਕਹਾਣੀ ਦੱਸਦੀ ਹੈ ਵੀ ਕੀ ਹੋਇਆ, ਕੀ ਹੋਇਆ। ਉਹ ਇਹ ਹੋਇਆ, ਦੋ ਮਹੀਨੇ ਇਹਨਾਂ ਨੇ ਰੇਕੀ ਕੀਤੀ। ਕਿਉਂ ਕੀਤੀ, ਕੀ ਕਾਰਨ ਕੀ ਸੀ? ਇਹ ਇੱਕ ਸਭ ਤੋਂ ਵੱਡਾ ਸਵਾਲ ਤਾਂ ਮਨ 'ਚ ਇਹ ਹੈ ਕਿ ਇਹਨਾਂ ਨੇ ਰੇਕੀ ਕਿਉਂ ਕੀਤੀ, ਐਕਸ ਬੁਆਏਫਰੈਂਡ ਨੂੰ ਨਾਲ ਕਿਉਂ ਲਿਆ, ਇਹਨੂੰ ਮਾਰਨ ਦੀ ਤਰਕੀਬ ਕਿਉਂ ਬਣਾਈ ਗਈ? ਉਹਦੇ ਪਿੱਛੇ ਕਾਰਨ ਸੀ। ਜਦੋਂ ਇਹ ਰਾਮਕੇਸ਼ ਨਾਲ ਰਹਿੰਦੀ ਸੀ ਅੰਮ੍ਰਿਤਾ ਚੌਹਾਨ, ਤਾਂ ਉਹਨੇ ਇਸ ਦੀਆਂ ਨਿਊਡ ਫੋਟੋਆਂ ਤੇ ਵੀਡੀਓਜ਼ ਅਸ਼ਲੀਲ ਬਣਾ ਲਈਆਂ ਸੀ, ਜਿਵੇਂ ਅਕਸਰ ਹੁੰਦਾ। ਉਹ ਮੰਗ ਰਹੀ ਸੀ ਤੇ ਕਹਿ ਰਹੀ ਸੀ ਡਿਲੀਟ ਕਰ ਦੇ ਮੇਰੇ ਸਾਹਮਣੇ, ਤੇ ਜਾਂ ਉਹ ਕਹਿੰਦੀ ਸੀ ਕਿ ਪੈਨ ਡਰਾਈਵ 'ਚ ਪਾ ਲੈ ਮੇਰੇ ਸਾਹਮਣੇ, ਮੈਨੂੰ ਰੱਖ ਦੇ, ਕਿਤੇ ਵੀ ਰੱਖ ਦੇ ਤੇ ਮੈਂ ਡਿਲੀਟ ਨਹੀਂ ਕਰਦੀ। ਜਾਣੀ ਕਿ ਉਹ ਕਿਸੇ ਵੀ ਕੰਮ 'ਤੇ ਨਹੀਂ ਆ ਰਿਹਾ ਸੀ, ਉਹ ਵੀਡੀਓ ਨਹੀਂ ਦੇ ਰਿਹਾ ਸੀ, ਬਲੈਕਮੇਲ ਕਰ ਰਿਹਾ ਸੀ, ਇਹ ਗੱਲ ਸੀ। ਤਾਂ ਇਸ ਉਹ ਵੀਡੀਓਜ਼ ਤੇ ਫੋਟੋਆਂ ਲੈਣ ਲਈ ਉਹਨੇ ਇਹ ਸਾਰਾ ਕੁਝ ਕੀਤਾ ਤੇ ਪਲਾਨ ਇਹਨੇ ਬਣਾਇਆ ਇਹ ਕਿ ਮੈਂ ਇਸ ਤਰ੍ਹਾਂ ਜਾਵਾਂਗੇ ਉਹਦੇ ਘਰ ਰੇਕੀ ਕਰਕੇ, ਜਿਵੇਂ ਗਏ ਫੋਟੋਆਂ ਤੇ ਵੀਡੀਓ ਲਵਾਂਗੇ ਆਪਣੇ ਕਬਜ਼ੇ 'ਚ, ਫਿਰ ਉਹ ਤੋਂ ਮਾਫੀ ਮੰਗਾਵਾਂਗੇ, ਫਿਰ ਉਹਨੂੰ ਮਾਰਾਂਗੇ। ਉਵੇਂ ਕੀਤਾ, ਫੋਟੋਆਂ ਲੈ ਲਈਆਂ, ਫੜ ਲਿਆ, ਪਹਿਲਾਂ ਉਹਨੂੰ ਬੰਨ੍ਹ ਲਿਆ, ਬੰਨ੍ਹ ਕੇ ਉਹਨੂੰ ਉਹ ਤੋਂ ਮਾਫੀ ਮੰਗਵਾਈ, ਸਬੂਤ ਲਏ, ਫਿਰ ਮੋਬਾਈਲ ਦੇ ਚਾਰਜਰ ਦੇ ਨਾਲ ਗਲਾ ਘੋਟਿਆ, ਮਾਰਤਾ। ਫਿਰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਘਰ 'ਚ ਜੋ ਕੁਛ ਪਿਆ ਸੀ, ਤੇਲ, ਘਿਓ, ਸ਼ਰਾਬ, ਜੋ ਕੁਛ, ਅੱਗ ਨਹੀਂ ਲੱਗੀ। ਫਿਰ ਜਿਹੜਾ ਸੁਮੀਤ ਉਹਦਾ ਐਕਸ ਬॉयਫ੍ਰੈਂਡ ਹੈ, ਉਹ ਸਿਲੰਡਰ ਡਿਲੀਵਰੀ ਦਾ ਕੰਮ ਕਰਦਾ, ਤਾਂ ਉਹ ਉਸਨੇ ਫਿਰ ਸਕੀਮ ਦਿੱਤੀ, ਜਿੰਨੀਆਂ ਵੀ ਕਿਤਾਬਾਂ ਯੂਪੀ ਦੇ ਕਿਤਾਬਾਂ ਅਖਬਾਰ ਬਹੁਤ ਹੁੰਦੇ ਨੇ, ਉਹ ਨੇੜੇ ਰੱਖ ਲਿਆ ਡੈੱਡ ਬੋਡੀ ਦੇ, ਸਿਲੰਡਰ ਰੱਖ ਲਿਆ ਔਨ ਕਰਕੇ ਤੇ ਉਹਨਾਂ ਨੂੰ ਅੱਗ ਲਾਤੀ। ਤੇ ਉਹਨੂੰ ਪਤਾ ਸੀ ਕਿ ਦਸ ਪੰਦਰਾਂ ਮਿੰਟ ਬਾਅਦ ਇਹ ਫਟਦਾ ਹੁੰਦਾ ਸਿਲੰਡਰ, ਤਾਂ ਉਹ ਆਪ ਉਦੋਂ ਪਹਿਲਾਂ ਨਿਕਲ ਗਏ ਤੇ ਉਹੀ ਗੱਲ ਹੋਈ, ਪੰਦਰਾਂ ਮਿੰਟ ਬਾਅਦ ਫਟਿਆ। ਗਲਤੀ ਇੱਕ ਕਰ ਗਏ, ਫਟਣ ਤੋਂ ਪਹਿਲਾਂ ਮੇਨ ਗੇਟ ਦੀ ਜਾਲੀ ਤੋੜ ਕੇ ਅੰਦਰੋਂ ਲੌਕ ਕਰ ਗਏ ਕਿ ਆਉਣ ਲੱਗੇ ਕਿਸੇ ਨੂੰ ਸ਼ੱਕ ਨਾ ਪਵੇ ਵੀ ਇਹ ਅੰਦਰੋਂ ਲੌਕ ਸੀ। ਪੁਲਿਸ ਨੇ ਇਹ ਜਿਹੜਾ ਹੈ ਉਹੀ ਉਹਦੇ ਸ਼ੱਕ ਦਾ ਕਾਰਨ ਬਣਿਆ ਵੀ ਜਾਲੀ ਅੰਦਰ ਨੂੰ ਕਿਉਂ ਟੁੱਟੀ ਹੋਈ ਹੈ। ਤੇ ਨਾਲੇ ਫਿਰ ਇਹ ਇੱਕ ਵੱਡਾ ਸ਼ੱਕ ਦਾ ਕਾਰਨ ਕਿ ਸਿਲੰਡਰ ਕਿਚਨ 'ਚ ਮਤਲਬ ਕਿਵੇਂ ਨਹੀਂ ਸੀ, ਬਾਹਰ ਕਿਉਂ ਸੀ। ਤੇ ਕੁਛ ਤਾਂ ਸੀ ਸੀ ਟੀ ਵੀ ਨੇ ਦੱਸਤਾ, ਕੁਛ ਇਹ ਗੱਲਾਂ ਉਹਨਾਂ ਨੇ ਆਪ ਦੱਸੀਆਂ, ਤੇ ਫਿਰ ਉਹ ਜਿਹੜਾ ਹੈ ਕਹਾਣੀ ਸਪਸ਼ਟ ਹੀ ਹੋ ਗਈ ਜਦੋਂ ਫੜੇ ਗਏ, ਜੋ ਉਹਨਾਂ ਨੇ ਆਪਣੇ ਮੂੰਹੋਂ ਹੀ ਬੋਲਤਾ ਵੀ ਆਹ ਸਾਰੀ ਕਹਾਣੀ ਸਾਡੇ, ਇਸ ਕਰਕੇ ਇਹਨੂੰ ਮਾਰਨਾ ਪਿਆ। ਹੁਣ ਸਵਾਲ ਇਹ ਉੱਠਦਾ, ਵੈਸੇ ਇਹ ਵੀ ਪਤਾ ਲੱਗਿਆ, ਜਿੱਥੋਂ ਇਹਦਾ ਪਤਾ ਲੱਗਿਆ ਉਹ ਮਦਰ ਡੈਰੀ ਤੋਂ, ਉਸ ਬੂਥ ਤੋਂ ਇਹ ਵੀ ਪਤਾ ਲੱਗਿਆ ਕਿ ਇਹ ਬੰਦੇ ਨੇ ਹੋਰ ਵੀ ਕਈ ਕੁੜੀਆਂ ਨੂੰ ਬਲੈਕਮੇਲ ਕੀਤਾ ਸੀ। ਤੇ ਇੱਥੋਂ ਵੀ ਲੱਗਦਾ ਫਿਰ ਜਿਹੜਾ ਬੱਤੀ ਸਾਲ ਦਾ ਹੋ ਗਿਆ ਸੀ, ਹਾਲਾਂਕਿ ਮੈਂ ਇਹ ਸਮਝਦਾ ਕਿ ਜਿਹੜੀ ਤਿਆਰੀ ਕਰਦੇ ਨੇ ਕਈ ਵਾਰੀ ਆਮ ਘਰਾਂ ਤੋਂ ਜਾਂਦੇ ਨੇ, ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਸਾਲ ਲੱਗ ਜਾਂਦੇ ਨੇ, ਪਰ ਇਹਦੀ ਉੱਥੇ ਜਾ ਕੇ ਬਹੁਤ ਸਾਰੇ ਬੰਦੇ ਵਿਗੜ ਵੀ ਜਾਂਦੇ ਨੇ। ਕੁੜੀ ਵੀ ਤਾਂ ਵਿਗੜੀ ਇੱਕ ਕਿਸਮ ਦੀ, ਉਹ ਵੀ ਤਾਂ ਤੁਸੀਂ ਦੇਖੋ ਕਿ ਉਹਦੇ ਨਾਲ ਇੱਕ ਆਪਦੇ ਤੋਂ ਇੰਨੀ ਉਮਰ ਦੇ ਵੱਧ ਨਾਲ ਜਿਹੜਾ ਦਸ ਗਿਆਰਾਂ ਸਾਲਾਂ ਤੋਂ ਵੱਡਾ ਸੀ, ਉਹਦੇ ਨਾਲ ਲਿਵ ਇਨ ਪਾਰਟਨਰਸ਼ਿਪ 'ਚ ਰਹਿਣ ਲੱਗ ਗਈ। ਤੇ ਇਹਦਾ ਮਤਲਬ ਕੁਛ ਉਹ ਵੀ ਸਹੀ ਤੌਰ ਨਹੀਂ ਚੱਲ ਰਹੀ ਸੀ, ਇਹ ਵੀ ਨਹੀਂ ਚੱਲ ਰਿਹਾ ਸੀ। ਕੰਪੀਟੀਸ਼ਨ ਤਾਂ ਤੁਹਾਨੂੰ ਬਹੁਤ ਪੜ੍ਹਨਾ ਪੈਂਦਾ ਤੇ ਉਹਦੇ 'ਚ ਤਾਂ ਸਮਝੋ ਇੱਕ ਇੱਕ ਜਨੂੰਨ ਹੀ ਹੁੰਦਾ ਉਹ ਤਾਂ, ਤੇ ਜੇ ਤੁਹਾਡੇ 'ਚ ਜਨੂੰਨ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਦਾ ਕੰਪੀਟੀਸ਼ਨ ਨਹੀਂ ਪਾਸ ਕਰ ਸਕਦੇ। ਤੇ ਉਹ ਮੈਂ ਤਾਂ ਬਹੁਤ ਵਾਰ ਜਦੋਂ ਮੋਟੀਵੇਸ਼ਨ ਲੈਕਚਰ ਬੱਚਿਆਂ ਨੂੰ ਦਿੰਦਾ ਸੀ ਨਾ ਇਸ ਮਾਮਲੇ 'ਚ, ਤੇ ਮੈਂ ਇਹ ਕਹਿੰਦਾ ਹੁੰਦਾ ਸੀ ਕਿ यूं ही नहीं मिलती राही को मंजिल, एक जुनून सा दिल में उठाना होता है। पूछा चिड़िया से कैसे बना ये आशियाना, कहती है भरनी पड़ती है उड़ान भर, भरनी पड़ती है उड़ान बार बार, तिनका तिनका उठाना होता है। ਬਹੁਤ ਜਨੂੰਨ ਦੀ ਲੋੜ ਹੁੰਦੀ ਹੈ। ਇਹੋ ਜਿਹੀਆਂ ਗੱਲਾਂ 'ਤੇ ਤਾਂ ਟਾਈਮ ਹੀ ਨਹੀਂ ਮਿਲਦਾ ਤੇ ਬੰਦਾ ਸੋਚਦਾ ਕੋਈ ਨਹੀਂ, ਜਦੋਂ ਇੱਕ ਵਾਰੀ ਆਈ ਏ ਐਸ ਕਰ ਜਾਈਏ ਤੇ ਫਿਰ ਆਪਾਂ ਇਹੋ ਜਿਹਾ ਕੰਮ ਵੀ ਕਰ ਲਾਂਗੇ, ਦੋਸਤੀਆਂ ਵੀ ਕਰ ਲਾਂਗੇ। ਜਿਹੜੇ ਸਹੀ ਉਹ ਨਹੀਂ ਕਰਦੇ। ਪਰ ਇੱਥੇ ਮੈਂ ਦੇਖ ਰਿਹਾ ਕਿ ਫਿਰ ਉਹ ਕੁੜੀ ਦਾ ਇਹ ਵੀ ਸਟੈਂਡਰਡ ਕਿ ਇੱਥੇ ਆਈ ਹੈ, ਉਹਦਾ ਐਕਸ ਜਿਹੜਾ ਹੈ, ਜੇ ਉਹ ਕੰਪੀਟੀਸ਼ਨ ਲਈ ਆਈ ਸੀ ਤਾਂ ਉਹਦਾ ਐਕਸ ਸਿਲੰਡਰ, ਮੈਂ ਨਹੀਂ ਕਹਿੰਦਾ ਵੀ ਸਿਲੰਡਰ ਡਿਲੀਵਰ ਵਾਲਾ ਕੋਈ ਮਾੜੀ ਗੱਲ ਹੈ, ਪਰ ਮੈਨੂੰ ਲੱਗਦਾ ਕਿ ਪੜ੍ਹਨ ਲਿਖਣ ਵਾਲੇ ਬੰਦੇ ਦੇ ਪੜ੍ਹਨ ਲਿਖਣ ਵਾਲੇ ਦੋਸਤ ਹੁੰਦੇ ਨੇ। ਤੋ ਇਹ ਕਈ ਗੱਲਾਂ ਇਹਦੇ ਚੋਂ ਜਿਹੜੀਆਂ ਨਿਕਲੀਆਂ, ਪਰ ਇਹ ਗੱਲ ਜ਼ਰੂਰ ਹੈ ਕਿ ਤੁਸੀਂ ਜੇ U P S C ਦੀ ਤਿਆਰੀ ਕਰ ਰਹੇ ਹੋ, ਵੱਡੇ ਸੁਪਨੇ ਲੈ ਕੇ ਆਏ ਹੋ, ਤੇ ਤੁਸੀਂ ਆਪਣੇ ਸੁਪਨਿਆਂ ਦੇ ਵਿੱਚ ਰੰਗ ਭਰਨ ਲਈ ਉਨੀ ਮਿਹਨਤ ਕਰੋ ਨਾ। ਜਿਹੜੇ ਵੀ ਆਏ ਨੇ ਬਾਹਰ ਤੇ ਬਾਹਰ ਮਾਪੇ ਤਾਂ ਕਹਿੰਦੇ ਸੀ ਜੇ ਮੁੰਡਾ D C ਬਣਨ ਗਿਆ, D C ਬਣਨ ਦੀ ਤਿਆਰੀ ਕਰ ਰਿਹਾ। ਅਨਪੜ੍ਹ ਮਾਪਿਆਂ ਨੂੰ ਵਿਚਾਰਿਆਂ ਨੂੰ ਕੀ ਪਤਾ ਵੀ ਉੱਥੇ ਕੀ ਹੋ ਰਿਹਾ। ਤੋ ਇਹ ਖਬਰ ਜਿਹੜੀ ਹੈ ਪੰਜ ਅਕਤੂਬਰ ਦੀ ਗੱਲ, ਤੁਸੀਂ ਕਹੋਗੇ ਜੀ ਪੰਜ ਅਕਤੂਬਰ ਦੀ ਗੱਲ ਤੀਹ ਅਕਤੂਬਰ ਨੂੰ ਕਿਉਂ ਕਰ ਰਹੇ ਹੈ? ਉਹ ਭਾਈ ਵੀਹ ਦਿਨ ਤਾਂ ਇਹਦੇ ਇਨਵੈਸਟੀਗੇਸ਼ਨ ਤੇ ਲੱਗ ਗਏ। ਖਬਰ ਤਾਂ ਮੈਂ ਦੋ ਦਿਨ ਪਹਿਲਾਂ ਲਈ ਹੈ ਵੀ ਇਸ ਤਰ੍ਹਾਂ ਵੀ ਹੋ ਸਕਦਾ ਤਾਂ ਹੋਇਆ, ਤਾਂ ਤੁਹਾਨੂੰ ਅੱਜ ਇਹ ਖਬਰ ਸੁਣਾਈ ਹੈ। ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਮਾਪਿਆਂ ਨੂੰ ਵੀ, ਭਾਵੇਂ ਉਹ U P S C ਦੇ ਲਈ ਬੱਚਿਆਂ ਦੀ ਤਿਆਰੀ ਲਈ ਭੇਜ ਦਿੰਦੇ ਨੇ, ਉਹਨਾਂ ਨੂੰ ਕਿ ਫਿਰ ਵੀ ਉਹਨਾਂ 'ਤੇ ਨਿਗਾਹ, ਉਹਨਾਂ ਦੀ ਮੋਟੀਵੇਸ਼ਨ ਰੈਗੂਲਰ ਕਰਨ ਦੀ ਲੋੜ ਹੈ। ਉਹ ਫੋਨ ਦੇ, ਅੱਜ ਕੱਲ੍ਹ ਤਾਂ ਫੋਨ ਹੁੰਦੇ ਨੇ, ਜੋ ਕੁਛ ਵੀ ਕੀਤਾ ਜਾ ਸਕਦਾ, ਤੇ ਕਿ ਧਿਆਨ ਰੱਖਣ ਦੀ ਵੀ ਲੋੜ ਹੈ ਵੀ ਉਹ ਸਹੀ ਪਾਸੇ ਨੂੰ ਹੀ ਚੱਲਣ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।